ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮੋਟਰ ਤੇ ਆਏ ਆ ਜੀ ਅੱਜ, ਕੋਠਾ ਬਣਦਾ ਚਾਚਾ ਜੀ ਉਹਨਾਂ ਦਾ। ਤੇ ਇੱਕ ਖਾਸ ਗੱਲ ਤੁਹਾਡੇ ਨਾਲ ਡਿਸਕਸ ਕਰਦੇ ਆ ਵੀ ਇਹ ਅ, ਤੁਸੀਂ ਇੱਧਰ ਪਹਿਲਾਂ ਦੇਖੋ ਆ ਉਰੇ ਗਾਰਾ ਪਿਆ ਹਨਾ, ਇੱਕ ਟਰਾਲੀ ਪੂਰੀ ਲੱਗੀ ਨਹੀਂ ਚਣਾਈ ਵਾਸਤੇ, ਸਿਰਫ ਡੇਢ ਸੌ ਫੁੱਟ ਲੈ ਕੇ ਆਇਆ ਤਾਂ ਮੈਂ ਮਾਲ ਪਵਾ ਕੇ। ਤੇ ਤੁਸੀਂ ਦੇਖੋ ਵੀ ਨਾਲ ਦਾ ਕੋਠਾ ਐ ਗਾਰੇ ਦੀ ਚਣਾਈ ਚ ਬਣ ਗਿਆ ਤੇ ਕਿਵੇਂ ਕਿਵੇਂ ਦਾ ਸਾਰਾ ਪ੍ਰੋਸੈਸ ਹੈ। ਟਰਾਲੀ ਗੜਾ ਲਈ ਤੀ ਪਹਿਲਾਂ ਸੀਮਿੰਟ ਵਾਲੀ ਆਉਣਾ ਤਾਂ ਟਰਾਲੀ ਕੱਢਣ ਦਾ, ਤੇ ਨਾਲ ਮੈਂ ਸੋਚਿਆ ਵੀ ਤੁਹਾਡੇ ਨਾਲ ਇਹ ਵੀ ਡਿਸਕਸ ਕਰੀਏ ਵੀ ਮੈਂ ਬਾਕੀ ਮਿਸਤਰੀ ਸਾਹਿਬ ਨਾਲ ਗੱਲਬਾਤ ਕਰਾਉਂਦੇ ਆ। ਤੇ ਬਲੌਗ ਲਾਸਟ ਤੱਕ ਦੇਖਿਓ ਤੇ ਆਜੋ ਬਲੌਗ ਕਰਨੇ ਸ਼ੁਰੂ। ਟਰੈਕਟਰ ਕੱਢ ਜਵੇ ਯਾਰ, ਸਾਡਾ ਪਿੰਡ ਨਾ ਇਕੱਠਾ ਹੋਵੇ ਹੋ ਨਹੀਂ ਸਕਦਾ। ਅਸੀਂ ਆਏ ਤੇ ਟਰੈਕਟਰ ਕੱਢਣ, ਟੈਂਕੀ ਲੈ ਤੇ ਪਾ ਕੇ ਪਿੱਛੇ ਪਾਣੀ ਵਾਲੀ ਟੈਂਕੀ ਵੀ, ਸਾਰੇ ਕੰਮ ਦੀ ਪੱਟੀ ਮੇਸ ਕਰਤੀ।
ਸਾਲਾ ਸਭ ਪੱਟੀ ਮੇਸ ਹੋ ਗਈ।
ਪਹਿਲਾਂ ਪਾਇਆ ਉਹ ਸੱਤ ਸੌ ਚੌਵੀ, ਗੜ ਕੌਣ ਗਿਆ ਤਾਂ ਉਹ ਵਾਲਾ ਮਹਿੰਦਰਾ ਗੜਾਇਆ ਕਿੱਥੇ ਉਰੇ। ਬੈਕ ਕਰਦੇ ਕਰਦੇ ਨੇ ਬਰਸੀਨ ਤੇ ਤਾਰ ਲਈ, ਇੱਥੇ ਚੰਗਾ ਟੋਆ ਪਾਇਆ, ਉਹਦੇ ਨਾਲ ਨਿਕਲੀ ਨਹੀਂ। ਫਿਰ ਚਾਚੇ ਨੇ ਆ ਕੇ ਫਟਾਫਟ ਕੱਢਤੀ, ਸਾਡੇ ਅਰਮਾਨ ਨੇ ਮਾਰਤੇ ਸਾਰੇ
ਪਤਾ ਨਹੀਂ ਕਿਵੇਂ ਕੱਢੀ ਆ।
ਬੰਦੇ ਦੇਖਣ ਵੀ ਆਏ ਆ ਢੋਲਾਂ ਤੇ, ਬਹੁਤ ਦੂਰ ਤੇ ਆਏ ਆ ਅਸੀਂ ਦਰਸ਼ਕ ਦੇਖਣ ਆਏ।
ਬੰਦੇ ਪਿੱਛੇ ਆ ਗਏ। ਅੱਛਾ, ਬੰਦੇ ਦਰਸ਼ਕ ਬਹੁਤ ਪਹੁੰਚ ਗਏ ਤੇ ਉਹਦੇ ਮੋਟਰ ਤੇ ਰੌਣਕਾਂ ਲੱਗ ਗਈਆਂ ਤੇ ਉਹ ਪਿੱਛੇ ਆਪਣੀ ਮੋਟਰ ਦਰਸ਼ਕ ਪਹੁੰਚਣ ਦੇਖਣ ਆਏ ਤੇ। ਤੇ ਹੁਣ ਇਹ ਟੈਂਕੀ ਲੈਣੀ ਆ ਉਹ ਮੋਟਰ ਤੇ, ਉੱਥੇ ਜਾ ਕੇ ਦਿਖਾਉਣਾ ਤੁਹਾਨੂੰ। ਕੋਠਾ ਬਣ ਲਿਆ ਨਵਾਂ, ਸਾਡੇ ਲੱਗੇ ਆ ਚਾਚੇ ਤਾਏ ਉਹ ਨਹੀਂ ਸਾਰੇ।
ਅਸੀਂ ਤੁਸੀਂ ਜੋਰੇ ਲਾਇਆ ਉਹਨੇ ਲੈਣਾ।
ਉਹ ਯਾਰ ਉਹ ਨਹੀਂ, ਉਹਨੂੰ ਕਲੱਚ ਨਹੀਂ ਛੱਡਣਾ ਹੁੰਦਾ ਉਹਨੂੰ।
ਪ੍ਰੀਤ ਦੇ ਮੁੰਡੇ ਨੇ ਜੋ ਗੇੜਾ ਨਹੀਂ ਪੈਣ ਦਿੱਤਾ, ਜਦੇ ਕਰਾਤਾ ਉਹਨੇ। ਮੈਂ ਸਾਈਡ ਦੇ ਕੇ ਛੱਡਿਆ। ਮੂਹਰੇ ਕਰਦੇ ਟਰਾਲੀ ਲਾਲ ਸੀ, ਇੱਕ ਹੱਥਾਂ ਤੱਕ ਉਹ ਜਿਹੜੇ ਲੱਗ ਗਏ ਟਰਾਲੀਆਂ ਸਾਰੀਆਂ ਨਿਕਲ ਕੱਢਣੀ ਤਾਂ ਔਖੀ ਉਹ ਆ।
ਹਾਂ, ਇਹ ਤਾਂ ਫਰਕ ਪੈ ਗਿਆ। ਅੱਜ ਤਾਂ ਕੰਮ ਛੱਡ ਕੇ ਜਦੀ ਭੱਜਿਆ ਤੇ ਦੇਖ ਲੈ,
ਆਹ ਜਿਹੜਾ ਵੀਡੀਓ ਬਣਾਉਣ ਆਏ ਆ।
ਜੋ ਮਰਜ਼ੀ ਲਾ ਲੈ। ਲਓ ਜੀ, ਇੱਥੇ ਪੈ ਰਿਹਾ ਕੋਠਾ ਤੇ ਗਾਰੇ 'ਚ ਹੋਈ ਹੈ ਚਣਾਈ। ਤੁਹਾਨੂੰ ਇਹ ਵੀ ਅੱਜ ਦਿਖਾਈਏ ਪਹਿਲਾਂ ਤਾਂ ਵੱਡੀ ਗੱਲ। ਹੋਰ ਜੀ ਠੀਕ ਠਾਕ ਹੈ ਨਾ? ਲੈਂਟਰ ਪੈਣ ਦੀ ਤਿਆਰੀ ਹੋ ਰਹੀ ਆ, ਹਲੇ ਸ਼ੁਰੂ ਨਹੀਂ ਕਰਿਆ ਹਲੇ।
ਪਾਣੀ ਦੇ ਬਿਨਾਂ ਕਿਵੇਂ ਸ਼ੁਰੂ ਕਰ ਦਿੰਦੇ ਟਰੈਕਟਰ ਤਾਂ?
ਅੱਜ ਇਹ ਟਰੈਕਟਰ ਨਹੀਂ ਤਾਂ। ਤੇ ਦੇਖੋ ਸਾਰੀ ਗਾਰੇ ਚਣਾਈ ਹੋਈ ਆ। ਮਿਸਤਰੀ ਸਾਹਿਬ ਕਿੱਧਰ ਹੈ ਮਿਸਤਰੀ? ਇੱਧਰਲੇ ਪਾਸੇ ਨੂੰ ਆ ਜਾ।
ਲਓ ਦਰਸ਼ਨ, ਇੱਧਰ ਵੀਡੀਓ ਬਣ ਰਹੀ ਆ।
ਮ- ਅ, ਸਤਿ ਸ਼੍ਰੀ ਅਕਾਲ ਜੀ। ਅ, ਮਿਸਤਰੀ ਇਹਨਾਂ ਭੱਜਦੇ ਕਾਤੇ ਹੁੰਦੇ ਹੀ ਗਾਰੇ ਦੀ ਚਣਾਈ ਤੋਂ?
ਹਾਂ, ਨਹੀਂ, ਅਸੀਂ ਤਾਂ ਨਹੀਂ ਭੱਜਦੇ।
ਹਾਂ, ਅਸੀਂ ਵੀ ਬਣਾਇਆ ਤਾਂ ਉੱਥੇ ਕੋਠਾ ਅਸੀਂ ਨੇ ਗਾਰੇ 'ਚ। ਹੁਣ ਉਹ ਅਸੀਂ ਕਹਿੰਦਾ ਸ਼ੈੱਡ ਬਣਾਇਆ ਤਾਂ ਮਿਸਤਰੀ ਨੂੰ ਕਹਤਾ ਵੀ ਆਪਾਂ ਗਾਰੇ 'ਚ, ਕਹਿੰਦਾ ਯਾਰ ਵੀ ਗਾਰੇ 'ਚ ਕਹਿੰਦਾ ਲਿਬੜਦੇ ਬਹੁਤ ਐ ਵੀ ਤਾਂ
ਦਿਹਾੜੀ ਤਾਂ ਪਹਿਲਾਂ ਅਸੀਂ ਤਾਂ ਪੂਰੀ ਭੱਜਦੇ, ਦਿਹਾੜੀ
ਇੱਕ ਟਰਾਲੀ ਨਾਲ ਸਰ ਗਿਆ ਐਨ ਵਧੀਆ। ਲੈ ਲਓ ਇੱਕ ਟਰਾਲੀ ਨਾਲ ਨਹੀਂ ਕਿੰਨੇ ਥੈਲੇ ਲੱਗ ਜਾਣੇ ਤੇ ਸੀਮਿੰਟ ਦੇ, ਆਈਡੀਆ ਜਾ।
ਬਸ ਲਪਾਈ ਆਪਣੇ ਲਪਾਈ ਹੋ ਜੂਗੀ,
ਹੁਣ ਲਪਾਈ ਲਪਾਈ ਹੋਣੀ ਹੈ ਇਕੱਲੀ ਸੀਮਿੰਟ ਦੀ। ਠੀਕ ਹੈ ਠੀਕ।
ਇਹ ਹੋ ਜੂ ਲਪਾਈ।
ਤੇ ਐਨ ਸਾਰਾ ਦੇਖੋ ਵੀ ਜਿੰਨੀ ਵੀ ਇਹ ਸਾਰੀ ਪੀਲਕੇ ਚ ਚਣਾਈ ਕਰਤੀ, ਇੱਕ ਟਰਾਲੀ ਲੱਗੀ ਹੈ ਕਹਿੰਦੇ ਸਾਰੀ। ਇੱਧਰ ਟਰਾਲੀ ਦੇਖ ਲੈਂਦੇ ਕਿੰਨੀ ਕੁ ਬਚੀ, ਲੈ ਹਲੇ ਵੀ ਕਿੰਨੀ ਟਰਾਲੀ ਬਚੀ ਪਈ ਹੈ। ਗਾਰੇ ਨਾਲ ਚਣਾਈ ਕਰੀ ਆ ਤੇ ਇੱਕ ਟਰਾਲੀ ਦੇ ਨਾਲ ਕਿੰਨਾ ਖੁੱਲਾ ਡੁੱਲਾ ਸਰ ਗਿਆ ਨਾ।
ਹਾਂ, ਉਧਰੋਂ ਪੰਜ ਇੰਚ ਕੰਧ ਵੀ ਕਰਦੀ
ਸਮਝ ਲਓ ਵੀ ਤਿੰਨ ਹਜ਼ਾਰ ਦੀ ਮਿੱਟੀ ਨਹੀਂ ਪਈ,
ਮਿੱਟੀ ਟਰੈਲੀ ਵੀ ਲੱਭਾ ਚ ਗਈ।
ਟਰਾਲੀ ਬਚ ਗਈ। ਤੇ ਅੱਛਾ ਵੀ ਦੇਖ ਲਓ ਨਾਲੇ ਬਚ ਵੀ ਗਈ ਔਰ ਬਣ ਵੀ ਜ਼ਿੰਦਗੀ ਗਈ ਹੈ ਨਾ, ਹਨਾ।
ਹਾਂ
ਤੇ ਕੋਠਾ ਕਿੰਨਾ ਖੁੱਲਾ ਡੁੱਲਾ ਕੋਠਾ ਬਣ ਗਿਆ ਪੂਰਾ। ਹੁਣ ਸਿਰਫ ਚਣਾਈ ਆਪਣੀ ਲਪਾਈ ਵਾਸਤੇ ਸੀਮਿੰਟ ਆਉਣਾ
ਹਾਂ, ਲਪਾਈ ਜਿੰਨੀ ਚਣਾਈ ਹੋਣੀ ਨੇ ਫਿੱਟ ਲਾ ਲਪਾਈ ਲੱਗ ਜਾਣਾ ਬਸ, ਨਹੀਂ ਦੁੱਗਣਾ ਲੱਗਦਾ।
ਇੰਨੇ ਹੀ। ਹਾਂ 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 ਬਿਲਕੁਲ ਬਿਲਕੁਲ ਬਿਲਕੁਲ। ਤੇਰੇ ਤਲ ਤਾਂ ਸਾਰਾ ਆਇਆ ਵਾ, ਉਹ ਸੀਮਿੰਟ ਵਾਲੀ ਟਰਾਲੀ ਖੜ ਗਈ ਸੀ। ਪੁਰਾਣੇ ਮਕਾਨ ਜਿੰਨੇ ਵੀ ਸਾਰੇ ਬਣੇ ਹੋਏ ਸਾਰੇ ਟੋਟਲੀ ਸਾਡੇ ਜਿੰਨਿਆਂ ਦੇ ਵੀ ਸਾਰੇ ਗਾਰੇ 'ਚ ਬਣੇ ਹੋਏ ਆ।
ਉਹ ਮਸ਼ੀਨ ਤਾਂ ਆਪੇ ਚੱਲ ਪੈਣੀ।
ਮੱਥਾ ਟੇਕੋ ਤੁਸੀਂ ਯਾਰ, ਲੱਡੂ ਖਾਈਏ। ਕਹਿੰਦੇ ਲੱਡੂ ਲਿਆਂਦੇ ਮੈਂ ਪੂਰੇ ਇੱਕ ਕਿਲੋ। ਅੱਜ ਬੰਦੇ ਵਧਣਗੇ, ਅੱਜ ਬੰਦੇ ਵਧਣਗੇ।
ਉਹਦੇ ਵਿੱਚ ਲੈ ਨਹੀਂ ਖਾਂਦੇ, ਆਪੇ ਖਾਣਗੇ।
ਹੋਰ ਲਿਆਉਂਦੇ ਆ ਲੱਡੂ।
ਖਾ ਦੇ ਮੇਰਾ ਤਾਂ ਲੱਡੂ ਥੋੜੇ ਹੀ ਆ, ਅਸੀਂ ਕਿਹੜਾ ਆਪ ਲਏ ਆ।
ਹਾਂਜੀ ਬਿਲਕੁਲ ਬਿਲਕੁਲ।
ਟੇਕੋ ਫੇ ਟੇਕੋ ਮੱਥਾ, ਟੇਕੋ ਫਿਰ ਨਵੇੜੋ,
ਅਸੀਂ ਵੀ ਬਰਸੀਨ ਵੱਢਣਾ ਜਾ ਕੇ।
ਖਾਈਏ ਇੱਕ ਇੱਕ
ਹੂੰ
ਟੋਨੀ ਦੇਖ ਲੈ ਕੰਮ ਛੱਡ ਕੇ ਖੜਾ ਲੱਡੂ ਖਾਣ ਨੂੰ।
ਲੱਡੂ।
ਹਾਂ,
ਨਹੀਂ ਹੈ ਦੇਖਾ ਨਹੀਂ ਕਣਕ ਦਾ ਸਪਰੇਅ ਦਾ ਕਿੰਨਾ ਫਰਕ ਹੈ, ਪਰ ਸਪਰੇਅ ਨਹੀਂ ਕਰੀ ਜਮਾਂ ਵੀ, ਇੱਕ ਵੀ ਨਹੀਂ ਕਰੀ।
ਇੱਕ ਵੀ ਸਪਰੇਅ ਨਹੀਂ ਟੋਨੀ ਇਹਦੇ ਪਰ।
ਇਹ ਆਰਗੈਨਿਕ ਹੈ, ਇਹ ਇਹ ਆਰਗੈਨਿਕ ਹੈ।
ਬਰਸੀਨ ਦਾ ਨਾ, ਬਰਸੀਨ ਦਾ।
ਹਾਂ ਬਰਸੀਨ।
ਨਾ ਉਹ ਗੱਲ ਕਰਦਾ ਵੀ ਕਣਕ ਦਾ ਤੇ ਕਿੰਨਾ ਫਰਕ ਆਉਂਦਾ, ਸਪਰੇਅ ਕਰਦੇ ਰੁਕ ਜਾਂਦੀ ਆ।
ਪੱਤਾ ਵੀ ਕਿੰਨਾ ਚੌੜਾ ਦੇਖਦਾ ਸੀ।
ਹਾਂਜੀ ਟੇਕੋ ਮੱਥਾ ਫਿਰ ਆਜੋ।
ਠੀਕ ਠੀਕ ਆ। ਹਾਂ ਹਾਂ, ਮੈਂ ਤਾਂ ਹੀ ਆ, ਮੈਂ ਤੁਸੀਂ ਬਾਬਾ ਜਾਣਾ।
ਹੋਰ ਹੋਰ ਬੰਦੇ ਮੱਥਾ ਟੇਕਣ ਨੂੰ ਘੱਟ ਕਾਣੇ, ਲੱਡੂਆਂ ਨੂੰ ਵੱਧ ਹੋਏ ਪਏ ਆ।
ਆਓ
ਨਹੀਂ ਖਾਣ ਦਾ ਤਾਂ ਇਹ ਤਾਂ ਦੇਖ ਇੱਕ ਸਬੱਬ ਹੁੰਦਾ।
ਕੀ ਆ ਪਾਣੀ ਪੈਰਾਂ ਜਿਹਾ ਗਿਰ ਜਾ
ਦੇਖ ਉਰੇ ਉਰੇ ਲੈਂਟਰ ਪਿਆ, ਲੱਡੂ ਖਾਣ ਨੂੰ ਮਿਲ ਗਏ, ਸਬੱਬ ਹੁੰਦਾ ਇੱਕ।
ਦੇਖੀ ਦੇਖੀ ਆਮਨੀ, ਅੱਜ ਹੁਣ ਲੈਂਟਰ ਦੀ ਤਿਆਰੀ ਹੋ ਰਹੀ ਹੈ।
ਬਸ ਪੈ ਗਿਆ ਹੁਣ ਤਾਂ ਮਨ
ਹੂੰ ਬਿਲਕੁਲ।
ਉਹਨਾਂ ਮੈਂ ਕਿਹਾ ਆਪਾਂ ਵੀ ਧੋਲੂ, ਆਪਾਂ ਵੀ ਖਾਣੇ ਆ, ਆਪਾਂ ਵੀ ਧੋਲੂ।
ਦੇਖਦਾ
ਉਹ ਆ ਗਿਆ
ਇੱਟ ਸਾਰੀ ਉਹੀ ਵਰਤੀ ਗਈ ਜਿਹੜੀ ਪੁਰਾਣੀ ਤੀ ਕਿ ਹੋਰ ਲੱਗੀ ਆ? ਸਾਰੀ ਉਹੀ ਲੱਗੀ ਹੈ ਨਾ।
ਚਾਚਾ ਜੀ ਲੱਡੂ ਨੂੰ ਕਿਲੋ ਲੈ ਕੇ ਆਏ ਆ,
ਦੇਖੀ ਲੱਡੂਆਂ ਪਿੱਛੇ ਲੜਨਗੇ।
ਬਸ ਫਿਰ ਹੋਰ ਲਿਆ ਅੱਜ।
ਹਾਲ ਤਾਂ ਅੱਧੇ ਬੰਦੇ ਅਸੀਂ ਘਰਾਂ ਛੱਡਿਆ ਏ। ਚਾਹ ਵੀ ਲਿਆਇਆ।
ਚੱਲ ਚਾਹ ਵੀ ਪੀ, ਚਾਹ ਵੀ ਹੋ ਗਈ।
ਚੱਲ ਚਾਹ ਫੇ ਪਾਓ ਗਲਾਸਾਂ 'ਚ।
ਹੋਰ ਲਿਆਉਨੇ ਆ।
ਅਸੀਂ ਟਰਾਲੀ ਕੱਢਣ ਆਏ ਤੇ ਟਰਾਲੀ ਕੱਢ ਲਈ ਇਹਨਾਂ ਨੇ ਸਾਡੇ ਆਉਂਦਿਆਂ ਨੂੰ।
ਉਹ ਮੈਨੂੰ ਆਇਆ ਨਹੀਂ ਤੇਰਾ ਪਤਾ ਵੀ ਤੁਸੀਂ ਉਰੀ ਰਹਿ ਜੂਗੇ।
ਹਾਂ ਜਿਹੜੀ ਟੈਂਕੀ ਅਸੀਂ ਲਿਆਏ ਆ ਭਰਾ ਕੇ ਕਿਸੇ ਕਾਰਨ ਕਰਕੇ ਲਿਆਏ।
ਜੇ ਤੁਸੀਂ ਟਰਾ- ਟਰਾਲੀ ਨਿਕਲ ਗਈ ਫਿਰ ਜ- ਬੰਦਾ ਚਲੇ ਜਾਈਦਾ ਹੁੰਦਾ, ਆਇਆ ਨਹੀਂ ਹੁੰਦਾ ਸੀ।
ਦੇਖ ਲਓ।
ਆ ਕੱਪੜਾ ਦੇ ਦੇ ਵਿੱਚ ਨੂੰ।
ਆਏ ਕਿਵੇਂ ਚਲੇ ਜਾਂਦਾ ਲੱਡੂ ਪੂਰੇ
ਅਸਲ 'ਚ ਚਲੇ ਜਾਂਦੇ, ਜਿਹੜੀ ਲੱਡੂਆਂ ਦੀ ਖੁਸ਼ਬੂ ਹੈ ਨਾ, ਉਹ ਨਹੀਂ ਸਾਨੂੰ ਜਾਣ ਦੇ ਰਹੀ।
ਉਹਨੇ ਨਹੀਂ ਜਾਣ ਦਿੱਤਾ।
ਹਾਂ, ਲੱਡੂਆਂ ਦੀ ਲਪਟ ਨਹੀਂ ਸਾਨੂੰ ਜਾਣ ਦੇ ਰਹੀ।
ਲੈ ਚੱਕੋ ਚਾਹ
ਜਿੰਨਾ ਟਾਈਮ ਉਹਦਾ ਖਾਲੀ ਨਹੀਂ ਨਾ ਅਸੀਂ ਕਰਦੇ ਉਹਨੂੰ।
ਲੈ ਮਸ਼ੀਨ ਕਰਨੀ ਬਾਈਆਂ ਨੇ ਫਿੱਟ।
ਆਇਨ ਮੈਂ ਕਹਿੰਦਾ ਹੋ ਗਿਆ ਕੰਮ।
ਚੱਲ ਨਿਕਲਦਾ ਗਈ।
ਹਾਂ, ਜ਼ੋਰ ਲੱਗ ਗਿਆ ਮਿਸਤਰੀ।
ਤੁਸੀਂ ਤਾਂ ਉਹੀ ਤੰਗ ਹੋਏ।
ਤੁਸੀਂ ਤਾਂ ਉਹੀ ਤੰਗ ਹੋਏ, ਤੁਸੀਂ ਆਪਣੀ ਫਿੱਟ ਕਰੀ ਜਾਂਦੇ ਤੇ
ਅਸੀਂ
ਅਸੀਂ ਕੱਢ ਲੈਣੀ ਸੀ ਆਪੇ।
ਅਸੀਂ ਤਾਂ ਟੈਂਕੀ ਦਾ ਵੀ ਬੇਵਸ ਕਰਕੇ ਲਿਆ ਵੀ ਜੇ ਕਿਤੇ ਗੜਗੜ ਜਾਂਦੀ। ਟੈਂਕੀ ਚੜਾ ਦਿੰਦੇ
ਫੇਰ ਕੱਢਣੀ।
ਆਮਨੀ, ਟੈਂਕੀ ਚੜਾ ਦੇ ਉਹਨਾਂ ਨੂੰ, ਕਰ ਦੇ ਤੂੰ ਕੰਮ।
ਸਿੱਧਾ ਹੀ ਲੈ ਆ ਪੁੱਤ, ਇੱਥੇ ਥੋੜਾ ਜਿਹਾ ਪਿੱਠ ਲੱਗ ਜਾਂਦੀ ਫਿਰ ਟਰੈਕਟਰ।
ਹੌਲੀ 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 ਹੌਲੀ, ਆਰਾਮ ਨਾਲ, ਆਰਾਮ ਨਾਲ। ਕਿਤੇ ਗੜੇ ਬਾਅਦ ਚ ਪਹਿਲਾਂ ਟੇਢੀ ਹੋ ਜਵੇ। ਬਸ ਬਸ
ਉਰੇ ਲਿਆ ਬਸ ਆਏ ਸਿੱਧੀ ਆ, ਉਰੇ ਲਿਆ ਸਿੱਧੀ ਹੋ ਆਏ।
ਸਿੱਧੀ ਐ।
ਬਸ ਬਸ, ਫਿਰ ਬਾਈਆਂ ਨੂੰ
ਲੰਘ ਤਾਂ ਇੱਥੇ ਵੀ ਜਾਈਏ ਨਾ।
ਬਸ।
ਚੱਲ ਰੋਕ ਲਾ
ਗੰਨਾ ਮੈਨੂੰ ਤਾਂ ਦਿਖਿਆ ਨਹੀਂ, ਉਹਨੇ ਤੈਨੂੰ ਦਿਖੀ ਕਿਤੇ?
ਥੱਲੇ ਆ ਹਲੇ।
ਅੱਛਾ ਥੱਲੇ ਹੈ। ਮਾਂ ਕਿਤੇ ਗੰਨਾ ਬੜਾ ਬੜਾ,
ਗੰਨਾ ਤਾਂ ਹਲੇ ਪਿਆ।
ਆਰਾਮ ਕਰ ਰਿਹਾ ਹਲੇ।
ਇਹ ਦੋ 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 ਫਸਲਾਂ ਕੱਢਦਾ, ਪਹਿਲਾਂ ਸਰੋਂ ਕੱਢੂਗਾ ਦੇਖੀ ਵਿੱਚ।
ਆਲੂ ਵੀ ਆ ਵਿੱਚ।
ਕਿਤੇ ਕਣਕ ਹਲੇ ਨਿਕਲਣੀ ਤਾਂ ਨਹੀਂ ਹੈ?
ਤਿੰਨ
ਹਾਂ
ਹਾਂ ਜਾ ਗੋਗੀ ਜਾ, ਮਰ ਜਾ, ਹਿੰਮਤ ਕਰੀ ਦੀ ਹੁੰਦੀ ਐ ਇਹਦੇ ਕੰਮਾਂ 'ਚ।
ਖਾਣ ਪੀਣ ਦਾ ਕਿਉਂਕਿ
ਪੌੜੀ ਪਰੇ ਚੜਦੀ ਕਿਤੇ ਡੱਬਾ ਖੁੱਲ ਜਿਵੇਂ ਆਉਂਦਾ ਹੁੰਦਾ।
ਲੈ ਵੀ ਟੋਨੀ ਚੱਕ,
ਵਾਹਿਗੁਰੂ ਸੱਚੇ ਪਾਤਸ਼ਾਹ। ਥੋੜੀ ਜਿਹੀ ਚਾਹ ਵੀ ਪੀ ਲਾਂਗੇ ਬਾਅਦ 'ਚ।
ਥੋੜੀ ਜਿਹੀ ਚਾਹ ਵੀ ਮਿਲ ਗਈ।
ਉਹ ਚਾਹ ਵਾਲੀ ਦੇ ਪਾਤੇ ਗਲਾਸ ਇੱਕ ਦੋ ਕਿ ਪੂਰੇ ਪੂਰੇ।
ਨੰਬਰ ਆਇਆ ਨਹੀਂਗਾ ਵੀਰੇ ਨੂੰ ਕਿਹਾ ਹੋਰ ਹੋਰ ਕੋਈ ਇਕੱਲਾ ਹੀ ਰਹਿੰਦਾ ਹੁਣ ਉੱਥੇ।
ਹੈ
ਬੜਾ ਸੋਹਣਾ ਮੌਸਮ ਹੋ ਗਿਆ ਨਾ ਟੋਨੀ ਅੱਜ।
ਉਹ ਕਲਾਸ ਚ ਹੋਣਾ ਕਿ ਅੱਧੇ ਘੰਟੇ ਤੱਕ ਮੈਂ ਨੰਬਰ ਭੇਜਤਾ ਤੁਹਾਨੂੰ, ਕਾ ਫੋਨ ਕਰੂਗਾ ਉਹ।
ਲਓ ਜੀ।
ਮਿਸਤਰੀ ਸਾਹਿਬ ਨਾਲ ਪੁੱਛਦੇ ਆ ਵੀ ਗਾਰੇ ਵਾਲੀ ਜਿਹੜੀ ਚਣਾਈ ਕਰੀ ਹੈ ਵੀ ਐਨ ਹੈਵੀ ਡਿਊਟੀ ਕੰਮ ਹੈ।
ਵੀਰ ਨੂੰ
ਇਹਦੀ ਮਜ਼ਬੂਤੀ ਪੂਰੀ ਹੈ, ਇਸ ਮਿੰਟ ਨਾਲੋਂ ਜ਼ਿਆਦਾ ਹੈ ਕਿ ਘੱਟ ਤਾਂ ਨਹੀਂ ਕਿਤੇ? ਫੁੱਲ ਮਜ਼ਬੂਤੀ ਹੈ ਨਾ। ਮੈਂ ਉੱਪਰੇ ਆਉਣਾ ਇੱਕ ਮਿੰਟ। ਲਓ ਜੀ, ਬੰਨ ਤਾਂ ਜਾਲ।
ਠੀਕ ਹੈ ਉੱਥੇ
ਇਹ ਕਿੰਨੇ ਕੁ ਫੁੱਟ ਏਰੀਆ ਹੋ ਗਿਆ ਇਹ? ਸਾਢੇ ਚਾਰ ਸੌ ਫੁੱਟ।
ਬੰਦਾ ਕਿੱਧਰ ਗਿਆ ਉਹ?
ਸਾਡੇ ਜਿੰਨੇ ਮਕਾਨ ਬਣੇ ਹੋਏ ਸਾਰੇ ਗਾਰੇ ਚ ਬਣੇ ਹੋਏ ਆ। ਤੇ ਬਸ ਲੈਂਟਰ ਦੀ ਤਿਆਰੀ ਹੋ ਗਈ ਤੇ ਹੁਣ ਚੱਲੇ ਆ ਅਸੀਂ ਮੋਟਰ ਤੇ ਨੂੰ। ਆ ਸਾਹਮਣੇ ਤਿੰਨ ਕਿੱਲਿਆਂ ਪਰ ਆਪਣੀ ਮੋਟਰ, ਇੱਧਰ ਨੂੰ ਸੀਮੈਂਟ ਆ ਗਿਆ ਚਣਾਈ ਵਾਸਤੇ, ਨਾ ਸੌਰੀ ਲਪਾਈ ਵਾਸਤੇ। ਤੇ ਆਹ ਟਰੈਕਟਰ ਗੜ ਗਿਆ ਸੀ ਜਮੀ ਮੇਰੇ ਵੀਰੋ।
ਵੀਰ ਜੀ ਇਹਨੂੰ।
ਚੱਲ ਗਿਆ ਜੀ ਕੰਮ, ਮੱਥਾ ਮੁੱਥਾ ਟੇਕ ਕੇ ਕਰਤੀ ਤਿਆਰੀ ਤੇ ਸੀਮੈਂਟ ਪਾਈ ਜਾ ਰਹੇ ਨੇ ਨਾਲ ਦੀ ਨਾਲ, ਉਧਰੋਂ ਬਜਰੀ ਚੱਕ ਹੋਈ ਜਾਂਦੀ ਹੈ। ਦੇਖੋ ਫਿਰ ਕਿਹੜਾ ਮਜ਼ਬੂਤੀਆਂ।
ਆਜੋ ਜੀ, ਆਜੋ ਆਜੋ। ਕਿਉਂ ਛਿੱਟੇ ਤਾਂ ਨਹੀਂ ਪੈਣਗੇ? ਛਿੱਟੇ ਇੱਧਰ ਛਿੱਟੇ ਤਾਂ ਨਹੀਂ ਪੈਂਦੇ? ਛਾ ਵੀ ਖਾਸੀ ਜਾਨ ਜੀ ਕੱਢਦੀ ਐ। ਉਧਰੋਂ ਤਿਆਰੀ ਕਰ ਲੈਂਦੇ ਅਗਲੀ, ਤੇ ਇੱਧਰ ਫੇਰ ਪਿੱਛੇ ਮਸਾਲਾ ਤਿਆਰ ਅੱਗੇ। ਹੁਣ ਤੁਹਾਨੂੰ ਉੱਪਰੋਂ ਦਿਖਾਉਂਦੇ ਆਪਾਂ। ਦੇਖੋ ਇੱਧਰ ਬਜਰੀ ਨਾਲ ਦੀ ਨਾਲ ਚੱਕੀ ਜਾਣੀ ਹੈ, ਜਿਹੜੀ ਲੇਬਰ ਨਾਲ ਆ ਕੰਮ।
ਆਪਣੇ ਘਰ ਦੇ ਕਿੰਨੇ ਕਿੰਨੇ ਬਾਰਾਂ ਦਾ
ਬਣਾ ਦਿਓ ਮਜ਼ਬੂਤੀ ਐਨ।
ਕਾਕਾ ਸਾਡੇ ਸਟੇਟਸ ਪਾਉਂਗਾ ਬਾਈ।
ਤੁਹਾਡੀ ਵੀਡੀਓ ਪੈਣੀ ਹੈ YouTube ਤੇ Facebook ਤੇ। ਹਾਂ ਹਾਂ,
ਸਾਰੇ ਹੀ ਲੜਾਈ ਦੀ ਮਾਰ ਰਿਹਾ।
ਇਹ ਗਾੜੀ ਚ ਨਹੀਂ ਨਾ ਇਹ ਕਰਦਾ।
ਅਸੀਂ ਆਪੇ ਬਣਾ ਲਿਆ ਤੇ ਇੱਕ ਮੋਟਰ ਤੇ ਕੋਠਾ ਸੀ, ਮਿਸਤਰੀ ਵੀ ਹੁੰਦਾ ਲਾਇਆ ਕੋਈ। ਹੋਰ ਦੇਖੋ। ਹਾਂਜੀ ਹਾਂ, ਗਾਰੇ ਦਾ ਅਰ ਬਾਲੇ ਪਾਏ ਤੇ ਬਾਲੇ ਨਾਲ ਬਾਲਾ ਜੋੜ ਕੇ ਹਨ ਮਜ਼ਬੂਤੀ ਲੈਂਟਰ ਨਾਲੋਂ ਵੀ ਵੱਧ ਕਰਤੀ ਤੀ ਉੱਪਰ। ਸਾਡੇ ਵੀ ਅੱਧੀ ਅੱਧੀ ਕੀ ਟਰਾਲੀ ਲੱਗੀ ਤੀ ਪੀੜ ਕੇ ਦੀ।
ਆਨੇ ਦਾ ਬਾਈ ਬਹੁਤ ਯਾਰ ਆ
ਮੈਂ ਕਹਿੰਦਾ ਰੂਹ ਖੁਸ਼ ਹੁੰਦੀ ਅੰਦਰ ਬੈਠੇ ਬੈਠੇ ਨੀਂਦ ਆਉਣ ਲੱਗ ਜਾਂਦੀ ਹੈ ਮਿੰਟੋ ਮਿੰਟੀ। ਹਾਂ, ਠੰਡੀ ਛੱਤਾਂ।
ਰਹਿ ਮੈਂ ਆ ਬਾਈ।
ਤੇਰੇ ਗਵਾਂਢੀ ਨੇ ਗਾਰੇ ਜੀ ਬਣਾਈ ਬਣਾਈ
ਹਾਂ,
ਭਾਈ ਕਰਦੀ ਬਾਅਦ ਚ
ਇਹ ਅੱਧੇ ਫੁੱਟ ਤੋਂ ਵੱਧ ਮਾਲ ਪੈ ਰਿਹਾ ਨਾ ਇਹ ਚ। ਛੇ ਛੇ ਇੰਚੀ ਹੈ।
ਆਹ ਤੇ ਰੋੜਾ ਪਿਆ
ਹਾਂ, ਛੇ ਇੰਚੀ ਮਾਲ ਪੈ ਰਿਹਾ, ਜਾਣੀ ਅੱਧਾ ਫੁੱਟ ਪੈ ਰਿਹਾ ਪੂਰਾ। ਹਾਂ, ਆ ਤਾਂ ਮਸ਼ੀਨਾਂ ਇਹਨੇ ਕੰਮ ਸੌਖਾ ਕਰਤਾ ਕਿ ਨਹੀਂ ਜੀ?
ਮੈਂ ਕਿਹਾ ਤਿੰਨ ਫੁੱਟ ਮਾਲ ਪੈਂਦਾ।
ਕਾਹਦੇ ਚ?
ਆਹ ਦੀ ਕੰਟਰੀ ਦੱਸਦਾ ਮਤਲਬ
ਅੱਛਾ ਅੱਛਾ, ਹਾਂ ਹਾਂ।
ਤਿੰਨ ਫੁੱਟ ਮਾਲ ਪੈ ਕੇ ਉਹਦੇ ਉੱਪਰ ਤਿੰਨ ਫੁੱਟ ਮਿੱਟੀ ਪੈਣੀ ਆ।
ਫੇਰ ਛੱਤ ਦਾ ਹੀ ਵਜਨ ਕਿੰਨਾ ਹੋ ਜਾਂਦਾ।
ਉਹਨਾਂ ਨੇ ਸਿਸਟਮ ਇਹੋ ਜਿਹੇ ਕਰੇ ਹੋਏ ਆ।
ਬਿਲਕੁਲ ਬਿਲਕੁਲ।
ਉੱਪਰ ਗਿਆ ਹੋਇਆ ਦਰਖਤ ਲਾ ਦੇਣਾ ਉਹਦੇ।
ਅੱਛਾ।
ਆਖੇ ਨਹੀਂ ਆਇਆ ਉੱਥੇ।
ਹੂੰ,
ਮਿਸਤਰੀ ਦੱਸਦਾ, ਕਹਿੰਦਾ ਮੈਂ ਜਾ ਕੇ ਆਇਆ ਬਾਈ ਆਪ।
ਉਹ ਬੀਮ ਦੇ ਮੂੰਹ 'ਚ ਪਾਇਆ ਉਹ ਪਰਾਂ
ਬਾਹਰ ਹੋਇਆ ਪੈਂਦਾ ਇਹ
ਭਰ ਜੂਗਾ। ਹਾਂ,
ਆ ਠੀਕ ਕਰਾਉਣਾ
ਇਹ ਤਾਂ ਮਕਾਨ ਥੋੜੇ ਟਾਈਮ ਜੇ ਤੋਂ ਹੀ ਹਟਿਆ ਹੁਣ ਬਣਾਉਣ ਤੇ, ਨਹੀਂ ਤਾਂ ਤਕਰੀਬਨ ਗਾਰੇ 'ਚ ਬਣਦੇ ਤੇ ਪਹਿਲਾਂ ਸਾਰੇ, ਹਨਾ ਜੀ?
ਪਹਿਲੇ ਪਹਿਲੇ ਸਭ ਘਰ ਜਾਂਦੇ।
ਬਸ ਲਪਾਈ ਲਪਾਈ ਉਹ ਕਰਦੇ ਤੇ।
ਨਾ ਹਾਂ, ਗਾਰਾ ਵਧੀਆ ਹੁੰਦਾ ਯਾਰ, ਮਿੱਟੀ ਦੇ ਨਾਲ।
ਇਹ ਮਕਾਨ ਠੰਡੇ ਵੀ ਰੱਖਦਾ ਮੈਂ ਕਹਿੰਦਾ ਹਨਾ ਗਾਰਾ। ਇਹ ਮਜ਼ਬੂਤੀ ਤੇ ਉਹੀ ਡਰੀ ਜਾਂਦੇ ਆ ਕਿਤੇ ਡਾਟਾਂ ਜਿਹੜੀਆਂ ਪਹਿਲਾਂ ਦੀਆਂ ਪਈਆਂ ਵੀ ਡਾਟਾਂ ਹਿੱਲਦੀਆਂ ਨਹੀਂ ਤੀਆਂ।
ਮਜ਼ਬੂਤੀ ਜਿਹੜਾ ਹੇਠਾਂ ਦੇ ਤੇ ਹੋ ਜਾਊ, ਇਹਦਾ ਕੋਈ ਗੱਲ ਫਰਕ ਨਹੀਂ।
ਹਾਂ,
ਜਿੰਨੀ ਡਾਟ ਦੀ ਮਜ਼ਬੂਤੀ ਆ ਬਾਈ, ਲੈਂਟਰ ਦੀ ਨਹੀਂ ਹੈ।
ਲੈਂਟਰ ਦੀ ਇੰਨੀ ਮਜ਼ਬੂਤੀ, ਬਸ ਡਾਟ 'ਚ ਪਾਣੀ ਨਾ ਪਵੇ ਹਨਾ, ਬਸ ਪਾਣੀ ਪੂਣੀ ਨਾ ਪਵੇ ਡਾਟ। ਮੈਂ ਕਹਿੰਦਾ ਇਹਦੇ ਨਾਲ ਤੇ ਵੀ ਜ਼ਿਆਦਾ ਤਕੜੀ ਹੋ ਜਾਂਦਾ ਕੰਮ ਉਹਦਾ।
ਅੰਗਰੇਜ਼ਾਂ ਨੇ ਜਿਹੜਾ ਡਾਟਾਂ ਪਾਈਆਂ ਤੇ ਇਸ ਟਾਈਮ ਵੀ ਕਹਿੰਦੇ ਮੌਜੂਦ ਆ ਖੜੀਆਂ ਉਹ।
ਮਜ਼ਬੂਤ ਖੜੀਆਂ। ਹਾਂ, ਆ ਜਿਹੜੇ ਪੁਲ ਬਣਾਏ ਵੇ ਰੇਲਵੇ ਵਾਲੀ ਦੇਖ ਲਓ ਤੁਸੀਂ।
ਉਹ ਪੇਪਰ ਜੀ ਲਾਉਣੀ ਹੈ ਫਿਰ ਜੇ ਜੋ ਆਏ ਆਉਣਾ ਏ ਉਹ ਤਲ ਬਦਲਣੀ ਹੋਣਾ
ਹਾਂ ਹਾਂ, ਵਧਣੀ ਓ ਹੈ।
ਬਸ ਜਿਉਂ ਜਿਉਂ ਥੱਲੇ ਨੂੰ ਜਾਓ ਐਨ ਘੁੱਟ ਹੋ ਜਾਂਦੀ
ਉਹ ਮਟੀਰੀਅਲ ਦਾ ਬਹੁਤ ਫਰਕ ਪੈ ਗਿਆ ਜੀ ਹੁਣ ਤਾਂ ਆਪਣੇ ਬਸ ਅੱਗੇ ਖਾਣ ਵਾਲੇ ਬਹੁਤਾ ਹੋ ਰਿਹਾ ਵਾ ਕੰਮ।
ਯਾਰ। ਨਾ ਹੁਣ ਸੀਮਿੰਟ ਮਾ ਜਾਣਾ ਰੇਤੇ ਵਿੱਚ, ਰੇਤੇ ਵਿੱਚ ਵੀ ਨਹੀਂ ਹੈ।
ਹਾਂ, ਹੈ ਹੀ ਨਹੀਂ
ਮਿੱਟੀ ਆ।
ਰੇਤਾ ਵੀ ਸਮਝ ਲਓ ਮਿੱਟੀ ਮਾ ਕੇ ਆਉਂਦਾ ਹੁਣ।
ਜੇ ਕੋਠੀ ਬਣਾਉਂਗੇ ਆਪਾਂ, ਬਣਾਉਂਦੇ ਬਣਾਉਂਦੇ ਉਹਦੀ ਪੂਰੀ ਉਹ ਕਰਦੇ ਤੇ ਦੁਬਾਰੇ ਪਿੱਛੇ ਸੀਮਿੰਟ ਉਤਰਨ ਲੱਗ ਜਾਂਦਾ ਸੀ।
ਹਾਂਜੀ ਹਾਂ, ਉੱਧਰ ਲੱਗ ਜਾਂਦਾ ਜੀ।
ਸੱਤ ਮਿੰਟ ਨਹੀਂ ਆਉਂਦੀ ਉਹ, ਸੱਤ ਮਿੰਟ ਨਹੀਂ ਆਉਂਦੀ ਉਹ।
ਹੁਣ ਇੰਨਾ ਕੁ ਤੋੜ ਦੋ, ਮੈਂ ਤਾਂ ਕਹਿੰਦਾ ਇੰਨਾ ਕੁ। ਆਹ
ਬਾ ਇੰਨਾ ਕਰ ਲੈਣਾ ਜੀ ਆਪਾਂ, ਇੰਨਾ ਕਰ।
ਫਿਰ ਆਹ ਖੁੰਝੇ ਆਉਂਗੇ ਇੱਧਰ ਨੂੰ, ਫਿਰ ਆਹ ਖੁੰਝੇ ਆ ਜੂਗੇ ਹਨਾ।
ਹਾਂ ਪਿਆ ਲੈ ਜੀ।
ਠੀਕ ਹੈ।
ਉਹ ਭਾਈ ਗਿਆਨੀ ਜੀ ਦਾ ਬਣਾ ਦੇ ਥੈਲਾ ਪਾਉਂਦੇ ਵਿੱਚ,
<laughs> ਬਣਾ ਲਈ ਬਣਾ ਲਈ।
ਇਹ ਦੋ ਰਖਾ ਲੈ
ਉਹਦਾ ਵੀ ਕਰ
ਹਾਂ
ਉਹਦਾ ਵੀ ਕਰ ਛਣਕਾਰਾ।
ਆਹ ਥੱਲੇ ਦੋ ਰਖਾ ਲੈ,
ਨਾ ਚਲੋ ਵਧੀਆ ਗੱਲ ਹੈ, ਮਿਹਨਤ ਵੀ ਬਹੁਤ ਹੈ।
ਦੋ ਰੱਖੇ ਪਿੱਠ ਪਰ ਮੋਢਿਆਂ ਪਰ।
ਹੂੰ।
ਯਾਰ ਦੇਖ ਲੈ।
ਹੁਣ ਸ਼ੈੱਡ ਬਣਾਇਆ ਜੀ, ਉਹਦੇ ਪਰ ਸਾਡਾ ਸੀਮਿੰਟ ਤੇ ਇਹਦਾ ਰੇਤੇ ਰੇਤੇ ਦਾ ਖਰਚਾ ਹੀ ਸਾਡਾ ਨੱਬੇ ਹਜ਼ਾਰ ਲੱਖ ਰੁਪਏ ਲੱਗ ਗਿਆ ਕੱਲਾ ਚਣਾਈ ਚਣਾਈ ਚ। ਜੇ ਮੈਂ ਕਹਿੰਦਾ ਮਿੱਟੀ ਗਾਰੇ ਚ ਕਰਦੇ ਰੇਤਾ ਵੱਜਣਾ ਤਾਂ ਸੀਮਿੰਟ ਵੱਜ ਗਿਆ ਸਾਡਾ, ਮੈਂ ਕਹਿੰਦਾ ਛੇ ਹਜ਼ਾਰ ਤੇ ਕੰਮ ਹੋ ਜਾਣਾ ਤਾਂ ਦੋ ਜਾਂ ਤਿੰਨ ਟਰਾਲੀ ਲੱਗ ਜਾਂਦੀ ਮੰਨ ਲਓ ਕਿ ਨਹੀਂ।
ਹਾਂ, ਤਿੰਨ ਤਾਂ ਮਰਜ਼ੀ ਲੱਗ
ਹਾਂ
ਇਹਨੇ ਗਾਰਾ ਵਧੀਆ ਹੋਵੇ ਨਾ।
ਬਸ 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 ਆ ਵੀ ਤੁਸੀਂ ਢੇਰੀਓ ਖੋਲ ਲਈ ਹੋਣੀ ਉੱਪਰੋਂ, ਫਿਰ ਉੱਪਰੇ ਆ ਕੇ ਰੋਜ਼ ਗਾਰਾ ਬਣਾ ਲੈਂਦੇ ਹੋਣੇ ਬਸ ਜਿੰਨਾ ਕਾ ਨਾ।
ਨਾ ਇਹਦਾ ਇੱਕ ਬਣਾ ਮੁੱਕਦੇ ਦਾ।
ਇੱਕ ਦਿਨ ਦਾ ਬਣਾਇਆ ਵਾ, ਦੋ ਦਿਨ ਕੱਢ ਦਿੰਦਾ ਤਾਂ। ਨਹੀਂ ਚਲੋ ਵਧੀਆ ਗੱਲ ਹੈ। ਬਾਕੀ ਅੱਜ ਮੌਸਮ ਵੀ ਬਹੁਤ ਸੋਹਣਾ ਹੋਇਆ ਵਾ, ਮੌਸਮ ਖੁੱਲਿਆ ਵਾ ਹਾਲੇ, ਜਣੀ ਜਿਵੇਂ ਆਹ ਗੋਲੇ ਜੇ ਪਏ ਆ, ਠੰਡ ਤਾਂ ਹੋਊਗੀ ਇੱਕ ਵਾਰ ਤਾਂ ਹੁਣ ਠੰਡਾ ਹੀ ਠੰਡ ਜੀ ਹੋਊਗੀ ਫਿਰ। ਦੇਖ ਲਓ ਜੀ ਕਰਤੀ ਮਜ਼ਬੂਤੀ ਪੂਰੀ ਤੇ ਲੈਂਟਰ ਪੈ ਚੱਲਿਆ ਤਕਰੀਬਨ, ਥੋੜਾ ਬਹੁਤਾ ਰਹਿ ਗਿਆ ਕੰਮ, ਅੱਧੋ ਅੱਧ ਚ ਖਿੱਚ ਲੈ ਚੱਲੇ ਕੰਮ ਤੇ ਐਨ ਪੂਰਾ ਬਣਾਇਆ ਪਿਆ ਜੁਮਸ ਕੰਮ। ਦੇਖ ਲਓ ਇੱਕ ਟਰਾਲੀ ਚ, ਮੈਂ ਖਰਚੇ ਦੀ ਗੱਲ ਕਰਦਾ ਵੀ ਦੇਖ ਲਓ ਖਰਚਾ ਕਿੰਨਾ ਪਾਤਾ। ਇਹ ਤਾਂ ਵਹਿਮ ਆਪਣੇ ਵੀ ਸਿਉਂਖ ਲੱਗ ਜਾਂਦੀ ਹੈ, ਜੇ ਉਹ ਹੋ ਜਾਂਦਾ ਹਨਾ, ਸਿਉਂਖ ਸਿਉਂਖ ਦਾ ਤਾਂ ਕੁਛ ਨਹੀਂ। ਹੁਣ ਜੇ ਇਹ ਹਿਸਾਬ ਨਾਲ ਸਿਉਂਖਾਂ ਲੱਗਦੀਆਂ ਹੁੰਦੀਆਂ ਮਕਾਨਾਂ ਨੂੰ ਤਾਂ ਖੱਤੇ ਢਹਿ ਢੂ ਜਾਂਦੇ ਹੁਣ ਜਿਹੜੇ ਪੁਰਾਣੇ ਮਕਾਨ ਬਣੇ ਵੀ ਹਨਾ ਇੰਨੇ ਟਾਈਮ ਦੇ। ਅਸੀਂ ਤਾਂ ਸਹਿਮਤ ਹੁੰਦੇ ਐਵੇਂ ਦੇ ਕੰਮ ਕਰਨ ਦੇ ਵਿੱਚ। ਬਾਕੀ ਕਮੈਂਟ ਕਰਕੇ ਦੱਸਿਓ ਜੀ ਕਿਵੇਂ ਲੱਗਿਆ ਕੰਮ ਮੋਟਰ ਤੇ। ਜਿਵੇਂ ਮੋਟਰ ਮੋਟਰ ਤੇ ਕੋਠਾ ਬਣਾਉਣਾ ਫਿਰ ਤਾਂ ਜਣੀ ਠੀਕ ਹੈ ਆਪਣਾ, ਬਹੁਤਾ ਨਾਲੇ ਖਰਚਾ ਨਹੀਂ ਹੁੰਦਾ। ਅੱਛਾ ਜੀ, ਜਿਵੇਂ ਮਤਲਬ ਜੇ ਇੰਨਾ ਖਰਚਾ ਕਰਦੇ ਆਪਾਂ ਤਾਂ ਕੋਠੇ ਕੋਠੇ ਪਰ ਇੰਨਾ ਖਰਚਾ ਆ ਜਾਣਾ, ਤਾਂ ਜਿੰਨਾ ਹੁਣ ਥਈ ਨਾਲ ਬਰਾਂਡਾ ਵੀ ਬਣ ਜਾਣਾ, ਐਨ ਵਧੀਆ ਖੁੱਲਾ ਡੁੱਲਾ ਕੋਠਾ ਬਣ ਗਿਆ। ਜਾਣੀ ਜੇ ਇੱਕ ਛੋਟਾ ਜਿਹਾ ਕਮਰਾ ਹੀ ਬਣਾਉਂਦੇ, ਸੀਮਿੰਟ 'ਚ ਬਣਾਉਂਦੇ ਤਾਂ ਇੰਨਾ ਖਰਚਾ ਉਹਨੇ ਇਕੱਲੇ ਨੇ ਖਿੱਚ ਲੈ ਜਾਣਾ ਤਾਂ। ਹੁਣ ਨਾਲ ਬਰਾਂਡਾ ਵੀ ਬਣ ਗਿਆ, ਖੁੱਲੀ ਖੁੱਲੀ ਡੁੱਲੀ ਜਗ੍ਹਾ ਹੋ ਗਈ। ਸੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਲਈ। ਸੋ ਮਿਲਦੇ ਹਾਂ ਅਗਲੇ ਬਲੌਗ ਦੇ ਨਾਲ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।